ਮੈਨੂੰ ਮੈ ਤਾਂ ਉਹਨਾਂ ਨੂੰ ਨਮਨ ਕਰਨਾ ਆ ਉਹਨਾਂ ਦੀ ਪ੍ਰਤਿਵਾ ਦੇ ਚਰਨਾਂ ਦੇ ਵਿੱਚ ਮਨੂੰ ਮੈਂ ਤਾਂ ਇਹ ਕਹਿ ਸਕਦਾ ਜਿਹੜੀ ਜਿਨ੍ਹਾਂ ਨੇ ਕੰਮ ਇਤਿਹਾਸ ਲਿਖਿਆ ਹੁੰਦਾ ਓਮ ਜੀ ਜਗਦੀਸ਼ ਸਰੇ ਲਿਖੀ ਹੈ ਉਹ ਸਦਾ ਅਮਰ ਔਰ ਸਾਡੇ ਵਿੱਚ ਰਹਿੰਦੇ ਆ ਜੋ ਗੰਗਾ ਚੱਲ ਰਿਹਾ ਹੈਗਾ ਕੈਂਪੋਂ ਲੱਗ ਰਿਹਾ ਹੈ ਜਿਵੇਂ ਸੀਐਮ ਸਾਹਿਬ ਨੇ ਅਨਾਉਂਸ ਵੀ ਕੀਤਾ ਹੈਗਾ ਕਿ ਉਹ ਇਲੈਕਸ਼ਨ ਤੋਂ ਬਾਅਦ ਵੀ ਜਿਹੜਾ ਲੋਕਾਂ ਦੀ ਸਮੱਸਿਆ ਆਉਂਦੀ ਹੈ ਚਾਹੇ ਉਹ ਦੁਆਬਾ ਆ ਮਾਲਵਾ ਮਾਝੇ ਦੇ ਗੱਲ ਉਹ ਇੱਥੇ ਬੈਠੇ ਤੁਸੀਂ ਉਹ ਤੇ ਐਕ ਕੈਨੋਜੀਏ ਸਮਝਾਉਂਦੇ ਕਿ ਹੋ ਜਾ ਲੋਕਾਂ ਦੇ ਵਿਚਾਰ ਸੀਐਮ ਸਾਹਿਬ ਤੁਸੀਂ ਦੇਖੋ ਪਹਿਲੀ ਵਾਰ ਆ ਵੀ ਦੁਆਬੇ ਦੇ ਵਿੱਚ ਕੋਈ ਸੀਐਮ ਸਾਹਿਬ ਖੁਦ ਪਾਏ ਪਹਿਲੀ ਗੱਲ ਤਾਂ ਉਹਨਾਂ ਨੂੰ ਟਾਈਮ ਜਿਹੜਾ ਇੱਕ ਲਾਈਫ ਦਾ ਹੁੰਦਾ ਉਹਨੂੰ ਮੰਨਣਾ ਬੜਾ ਅੱਛਾ ਸੀਐਮ ਸਾਹਿਬ ਨੇ ਖੁਦ ਵੀੜਾ ਚੱਕਿਆ ਔਰ ਕੱਲ ਉਹਦਾ ਪਹਿਲਾ ਦਿਨ ਸੀਗਾ ਇਲੈਕਸ਼ਨ ਤੋਂ ਬਾਅਦ ਔਰ ਅੱਜ ਦੂਜਾ ਦਿਨ ਹੈ ਜੋ ਵੀ ਸਮੱਸਿਆਵਾਂ ਉਹਨਾਂ ਕੋਲ ਆਈਆਂ ਉਹਨਾਂ ਨੇ ਖੁੱਤ ਸੁਣਨਾ ਸੁਣਨਾ ਔਰ ਉਹਨਾਂ ਨੇ ਟੀਮ ਵੀ ਲਗਾਤਾਰ ਕੈਂਪ ਆਫਿਸ ਬਣਾ ਕੇ ਉੱਥੇ ਜਲੰਧਰ ਦੇ ਵਿੱਚ ਉਹਨੂੰ ਲਗਾਤਾਰ ਸੀਮ ਸਾਹਿਬ ਦੀ ਟੀਮ ਤੱਕ ਪਹੁੰਚਾ ਕੇ ਔਰ ਲੋਕਾਂ ਦੇ ਸਮੱਸਿਆਵਾਂ ਦਾ ਹੱਲ ਕਰੇ ਨਗਰ ਕੌਂਸਲ ਨਗਰ ਨਿਗਮ ਬਲਾਕ ਸੰਪਤੀ ਬਲਾਕ ਪਹੁੰਚਦਾ ਹੈ ਜਿਹੜੀ ਪੰਚਾਇਤੀ ਚੋਣ ਹੈ ਕੱਲ੍ਹ ਤੱਕ ਸਰਕਾਰ ਕਰਾਂ ਜਾ ਰਹੀ ਹੈ ਉਹਦੇ ਭੰਗ ਹੋਣ ਨੂੰ ਕਾਫੀ ਟਾਈਮ ਲੱਗ ਰਿਹਾ ਲੋਕਾਂ ਦੇ ਕੰਮ ਰੁਕੇ ਹੋਏ ਨੇ ਦੇਖੋ ਸਰਕਾਰ ਦੀ ਕੋਸ਼ਿਸ਼ ਰਹੀ ਹੈ ਵਿੱਚ ਕੋਈ ਨਾ ਕੋਈ ਇਲੈਕਸ਼ਨ ਆ ਗਿਆ ਪਾਰਲੀਮੈਂਟ ਦਾ ਇਲੈਕਸ਼ਨ ਆ ਗਿਆ ਇਲੈਕਸ਼ਨ ਕੋਡ ਆ ਗਿਆ ਉਹਦੇ ਲਈ ਸਰਕਾਰ ਜਿਹੜੀ ਹੈ ਉਹਨੂੰ ਕੋਸ਼ਿਸ਼ ਕਰ ਰਹੀ ਹੈ ਬਹੁਤ ਜਲਦ ਕਰਾਇਆ ਇੱਕ ਕੋ ਗੁਰਾਇਤ ਤਸੀਲ ਦਾ ਮਾਮਲਾ ਸਾਹਮਣੇ ਆ ਰਿਹਾ ਉਹਦੇ ਵਿੱਚ ਕੋਈ ਰਿਸ਼ਤੀਆਂ ਨੂੰ ਲੈ ਕੇ ਹਿਰਫੇ ਕਰ ਰਿਹਾ ਕੁਝ ਤਸੀਲਦਾਰ ਵੱਲੋਂ ਹੋ ਰਿਹਾ ਕੋ ਮਾਮਲਾ ਪਰੋਣ ਨੂੰ ਆ ਰਿਹਾ ਅਗਰ ਤੁਸੀਂ ਮੇਰੇ ਅਰਦਾ ਤੁਹਾਨੂੰ ਕੋ ਲੱਗਦਾ ਤਾਂ ਮੈਨੂੰ ਰਿਟਰਨ ਦੇਖੋ ਮਨੂੰ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਰਿਕੁਐਸਟ ਕਰਦਾ ਵੀ ਅਗਰ ਤੁਹਾਨੂੰ ਕਿਸੇ ਕਿਸਮ ਦੀ ਦਿੱਕਤ ਆਂਦੀ ਹੈ ਉਹ ਉਸ ਨੂੰ ਸਾਡੇ ਨੂੰ ਸਾਡੇ ਕੋਲ ਰਿਟਰਨ ਰੂਪ ਚ ਭੇਜੋ ਸਰ ਕਾਉਂਸਲਰ ਵੱਲੋਂ ਕਿਸੇ ਸਾਡੇ ਨੂੰ ਰਿਟਰਨ ਵਿੱਚ ਲੈ ਕੇ ਦਿੱਤਾ ਗਿਆ ਇਸ ਵਾਰ ਕਿਨੂ ਜੀ ਬਲਾਕ ਪ੍ਰਧਾਨ ਹੈ ਜੀ ਆਮ ਆਦਮੀ ਪਾਰਟੀ ਦਾ ਜੀ ਹੁਣ ਉਹਨਾਂ ਨਾਲ ਤੁਹਾਡੇ ਨਾਲ ਤੁਰ ਰਹੇ ਸੀ ਸਾਹਿਬ ਐਸੀ ਰਿਕਮਪਲੇਂਟ ਵੀ ਕੀਤੀ ਸੀ ਚਾਰ ਦਿਨ ਪਹਿਲਾਂ ਮੈਂ ਡੀਸੀ ਸਾਹਿਬ ਨਾਲ ਫਿਰ ਉਸ ਮਾਮਲੇ ਜੀ ਦੇਖੋ ਐਨਓਸੀ ਦਾ ਮਾਮਲਾ ਜਿਹੜਾ ਮਨਜੁਗ ਹਾਈ ਕੋਰਟ ਤੋਂ ਮੈਂ ਪਹਿਲਾਂ ਐਸੀ ਕਰਕੇ ਗੱਲ ਕੀਤੀ ਸੀ ਤੁਹਾਡੇ ਵਿੱਚ ਹੁਣ ਵੀ ਹਾਈ ਕੋਰਟ ਦਾ ਮਾਮਲਾ ਉਹਨੂੰ ਅਸੀਂ ਸੈਟਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਮਾਮਲਾ ਤੁਸੀਂ ਦੇਖੋ ਭਾਪਰਾ ਐਕਟ ਅੱਜ ਦਾ ਨਹੀਂ ਹੈ 95 ਤੋਂ ਚੱਲੇ ਆ ਰਹੇ ਹਾਂ 95 ਦਾ ਮੈਟਰ ਆ ਕੇ 2018 2022 ਤੱਕ ਅਸੀਂ ਆਏ ਹਾਂ ਅਸੀਂ ਉਤੇ ਕੋਸ਼ਿਸ਼ ਕੀਤੀ ਹੈ ਵੀ ਜਿਹੜੀਆਂ 16 ਹਜ਼ਾਰ ਰੈਗੂਲਰ ਕਲੋਨੀਆਂ ਆ ਜਿਹੜੀਆਂ ਉਸ ਵੇਲੇ ਜਿਹੜਾ ਕਲੋਨਾਈਜ਼ਰ ਆ ਸਾਡੇ ਤੁਹਾਡੇ ਦੇ ਵਿੱਚੋਂ ਕੋਈ ਨਾ ਕੋ ਮੈਂ ਕਹਿ ਸਕਦਾ ਉਹ ਵੀ ਸ਼ਹਿਰ ਵਾਸੀ ਹੁੰਦੇ ਆ ਲੋਕ ਜਦੋਂ ਪਟਦੇ ਆ ਉਹਦੇ ਅਸੀਂ ਲੋਕ ਵੀ ਉਹਦੇ ਚ ਇੰਨਾ ਕਰਦੇ ਆ ਵੀ ਸਾਨੂੰ ਕੋਈ ਚੀਜ਼ ਸਸਤੀ ਮਿਲ ਜੇ ਉਸ ਲੈ ਲੈਣੇ ਆ ਉਹ ਜ਼ਿੰਮੇਵਾਰੀ ਜਿਹੜੀ ਕਿਤੇ ਆਂਦੀ ਆ ਉਹਦੀ ਡਿਵੈਲਪਮੈਂਟ ਦੀ ਇਹ ਇਸ ਕਰਕੇ ਹਾਈ ਕੋਰਟ ਨੇ ਉੱਤੇ ਰੋਕ ਲਾਈ ਹੈ ਰੈਵਨਿਊ ਡਿਪਾਰਟਮੈਂਟ ਕਿਸੇ ਵੀ ਰਿਫਸੀ ਨਹੀਂ ਰੋਕਣੀ ਚਾਹੁੰਦਾ ਤਾਂ ਮੇਰੇ ਡਿਪਾਰਟਮੈਂਟ ਦਾ ਕੰਮ ਦਾ ਰੈਵਨਿਊ ਦਾ ਡਿਪਾਰਟਮੈਂਟ ਨੂੰ ਤਾਂ ਰੈਵਨਿਊ ਵੀ ਆਣਾ ਉਹ ਨਹੀਂ ਰੋਕਣੀ ਚਾਹੁੰਦਾ ਪਰ ਜਿਹੜੀ ਮਾਨਜੋਖ ਹਾਈ ਕੋਰਟ ਦੀ ਰੋਕ ਹੈ ਅਸੀਂ ਉਹ ਦਾਦੇਸ਼ ਨੂੰ ਮੁੱਖ ਰੱਖਦੇ ਆ ਉਹਦਾ ਹਾਲ ਕੱਢਣ ਦੀ ਕੋਸ਼ਿਸ਼ ਕਰਦੇ ਆ ਜਿਹੜਾ ਤੁਸੀਂ ਦੇਖੋ 95 ਤੋਂ ਲੈ ਕੇ ਹੁਣ ਤੱਕ ਤੁਰਿਆ ਆ ਰਿਹਾ ਇਸੇ ਮਾਮਲਾ ਉਹਨੂੰ ਸੈਟਲ ਕਰਨ ਨੂੰ ਟਾਈਮ ਲੱਗੇਗਾ ਕਿਉਂਕਿ ਉਹਨਾਂ ਦਾ ਡਿਵੈਲਪਮੈਂਟ ਦਾ ਮਸਲਾ ਸ਼ਹਿਰੀਆਂ ਦਾ ਮਸਲਾ ਹੈ ਲੋਕਾਂ ਨਾਲ ਜਿਹੜਾ ਧੋਖਾ ਹੁੰਦਾ ਰਿਹਾ ਅਤੀਤ ਦੇ ਵਿੱਚ